ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, welcome back new another vlog. ਸਾਰਿਆਂ ਨੂੰ ਪਹਿਲਾਂ ਤਾਂ ਸੌਰੀ ਵੀ ਆਪਣਾ ਵਲੌਗ ਨਹੀਂ ਆਇਆ, ਤੇ ਵਲੌਗ ਦੀ ਮੈਂ ਵਜ੍ਹਾ ਵੀ ਦੱਸ ਦਿੰਦਾ ਵਲੌਗ ਕਿਉਂ ਨਹੀਂ ਆਇਆ। ਜਿਨ੍ਹਾਂ ਨੇ ਮੇਰਾ ਪਿਛਲਾ ਵਲੌਗ ਨਹੀਂ ਦੇਖਿਆ, ਉਹ ਪਹਿਲਾਂ ਪਿਛਲਾ ਵਲੌਗ ਦੇਖ ਲਿਓ ਵੀ ਆਪਾਂ ਦੀਵਾਲੀ ਨੂੰ ਆਪਣੇ ਘਰ ਆ ਗਏ ਸੀਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਆਪਣੇ ਘਰ ਆ ਗਏ ਸੀਗੇ, ਤੇ ਦੀਵਾਲੀ ਦਾ ਕੰਟੈਂਟ ਸੋਚਿਆ ਹੋਇਆ ਸੀਗਾ ਵਧੀਆ ਵਧੀਆ, ਮੈਂ ਕਿਹਾ ਵਲੌਗ ਬਣਾਵਾਂਗੇ, ਪਰ ਐ ਨਹੀਂ ਪਤਾ ਸੀ ਵੀ ਕੀ ਹੋ ਜਾਣਾ। ਉਹ ਵੀ ਦੱਸ ਦਿੰਦਾ, ਮੇਰਾ ਹੋ ਗਿਆ ਸੀਗਾ ਦੀਵਾਲੀ ਵਾਲੇ ਦਿਨ ਐਕਸੀਡੈਂਟ, ਤੇ ਗੱਡੀ ਵਾਲੇ ਨੇ ਸਾਈਡ ਮਾਰ ਕੇ ਭੱਜ ਗਿਆ, ਤੇ ਸਾਰਾ ਮਤਲਬ ਛਿੱਲੇ ਗਏ ਸੀ ਗੋਡੇ, ਬਾਹਾਂ, ਮਤਲਬ ਕਿ ਈਵਨ ਕਿ ਮੇਰੇ ਫੇਸ ਤੇ ਵੀ ਲੱਗੀ ਸੀਗੀ। ਤੇ ਹੁਣ ਇਹ ਨਹੀਂ ਪਤਾ ਵੀ ਕੈਮਰੇ ਦੀ ਸਾਈਡ ਵੀ ਇੱਧਰ ਆ ਕਿ ਇੱਧਰ ਆ, ਪਰ ਇੱਧਰਲੀ ਸਾਈਡ ਲੱਗੀ ਸੀਗੀ ਮੇਰੇ। ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸੱਟਾਂ ਠੀਕ ਨੇ, ਪਰ ਮੇਰੇ ਮਣਕੇ ਹਿੱਲ ਗਏ ਸੀਗੇ, ਉਹ 'ਚ ਹਜੇ ਪ੍ਰੋਬਲਮ ਹੈਗੀ ਆ, ਤੇ ਉਹ ਹੌਲੀ ਹੌਲੀ ਰਿਕਵਰ ਹੋਊਗੀ। ਜਿਵੇਂ ਕਿ ਤੁਹਾਨੂੰ ਪਤਾ ਟਾਈਮ ਤਾਂ ਲੱਗਦਾ ਹੀ ਯਾਰ ਇੱਕ ਚੀਜ਼ ਨੂੰ। ਤੇ ਬਾਕੀ ਹੁਣ ਮੈਂ ਕਿਹਾ ਵੀ ਵਲੌਗ ਬਣਾਇਆ ਨਹੀਂ, ਚਲੋ ਵਲੌਗ ਬਣਾ ਲਈਏ, ਤੇ ਹੁਣ ਤਾਂ ਠੀਕ ਆ, ਕਿਉਂਕਿ ਅੱਜ ਸੋਚਿਆ ਮੈਂ ਕਿਹਾ ਗੁਰਦੁਆਰਾ ਸਾਹਿਬ ਚੱਲੀਏ ਤੇ ਬਾਕੀ ਤੁਹਾਨੂੰ ਵੀ ਦਰਸ਼ਨ ਕਰਾਊਂਗਾ, ਜਾਂ ਫਲਾਹੀ ਸਾਹਿਬ ਜਾਵਾਂਗੇ ਜਾਂ ਆਲਮਗੀਰ ਸਾਹਿਬ, ਉਹ ਜਿੱਥੇ ਵੀ ਜਾਵਾਂਗੇ ਤੁਸੀਂ ਨਾਲ ਹੀ ਹੋਵੋਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਫਰੈਂਡ ਆ ਜਾਵੇ ਤੇ ਫਿਰ ਆਪਾਂ ਚੱਲਦੇ ਆਂ ਤੇ ਤੁਹਾਨੂੰ ਮਿਲਦੇ ਆਂ ਥੋੜੇ ਟਾਈਮ ਤੱਕ। ਉਹ ਜੀ ਜਿਵੇਂ ਵੀ ਤੁਹਾਨੂੰ ਕਿਹਾ ਸੀਗਾ ਵੀ ਫਰੈਂਡ ਆ ਰਿਹਾ, ਤੇ ਫਰੈਂਡ ਪਹੁੰਚ ਗਿਆ, ਤੇ ਆਹ ਦੇਖੋ ਜੀ, ਕਰੋ ਚੈੱਕ। ਹੋਰ ਫਿਰ ਕਿੱਦਾਂ?
ਕੀ ਹਾਲ ਆ? ਬਹੁਤ ਵਧੀਆ।
ਤੇ ਹੁਣ ਕਿੱਥੇ ਦਾ ਪਲਾਨ ਆ ਦੱਸੋ ਫਿਰ?
ਚੱਲਦੇ ਆ ਕਿਤੇ ਨਾ ਕਿਤੇ ਤਾਂ ਇਹੀ ਚੱਲਾਂਗੇ।
ਹਾਂ, ਤੇ ਹੁਣ ਚੱਲਦੇ ਆ ਤੇ ਗੱਡੀ 'ਚ ਬਹਿੰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਤੇ ਦੇਖਦੇ ਆ ਫਲਾਹੀ ਸਾਹਿਬ ਚੱਲੀਏ ਕਿ ਆਲਮਗੀਰ ਸਾਹਿਬ ਚੱਲੀਏ ਕਿ ਦੋਨਾਂ ਗੁਰਦੁਆਰਾ ਸਾਹਿਬ ਚੱਲੀਏ, ਤੇ ਤੁਹਾਡੇ ਵੀ ਦਰਸ਼ਨ ਕਰਵਾਉਂਦੇ ਨਾਲੇ ਆਪ ਕਰਦੇ ਆ। ਤੇ ਹੁਣ ਤੁਹਾਨੂੰ ਆਪਾਂ ਮਿਲਦੇ ਆ। ਲੋ ਜੀ, ਫਾਈਨਲੀ ਘਰੋਂ ਆਪਾਂ ਤੁਰ ਪਏ ਤੇ ਹੁਣ ਦੇਖਦੇ ਆ ਕਿਹੜਾ ਗੁਰਦੁਆਰਾ ਸਾਹਿਬ ਪਹਿਲਾਂ ਚੱਲੀਏ। ਮੇਰੇ ਹਿਸਾਬ ਨਾਲ ਫਲਾਹੀ ਸਾਹਿਬ ਚੱਲਾਂਗੇ, ਤੇ ਆਪਾਂ ਹੁਣ ਤੁਹਾਨੂੰ ਪਹੁੰਚ ਕੇ ਉੱਥੇ ਮਿਲਦੇ ਆ। ਰਾਸਤੇ ਦੇ ਸਾਨੂੰ ਤੁਸੀਂ ਵਿਊ ਇੰਜੋਏ ਕਰੋ। ਲੋ ਜੀ, ਆਪਾਂ ਆਲਮਗੀਰ ਸਾਹਿਬ ਵਾਲੇ ਰੋਡ ਤੇ ਚੜ ਗਏ ਹੁਣ। ਫਲਾਹੀ ਸਾਹਿਬ ਵੀ ਆਹੀ ਰੋਡ ਤੇ ਆ, ਤੇ ਇੱਧਰ ਨਾਲ ਬੈਠਾ ਤੇ ਜਾ ਰਹੇ ਆ ਆਪਣਾ।
ਲੋ ਜੀ, ਫਾਈਨਲੀ ਆਪਾਂ ਫਲਾਹੀ ਸਾਹਿਬ ਪਹੁੰਚਣ ਵਾਲੇ ਆ। ਇੱਧਰ ਨਹਿਰ ਜਾ ਰਹੀ ਆ ਤੇ ਇੱਧਰ ਬਸ ਆਪਾਂ ਐਂਟਰ ਹੋ ਗਏ ਫਲਾਹੀ ਸਾਹਿਬ ਵਾਲੇ ਰੋਡ ਤੇ। ਲੋ ਜੀ, ਆਪਾਂ ਫਾਈਨਲੀ ਪਹੁੰਚ ਗਏ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਜਾ ਕੇ। ਜੇ ਤਾਂ ਵੀਡੀਓ ਅਲਾਊਡ ਹੋਊਗੀ ਤਾਂ ਆਪਾਂ ਬਣਾਵਾਂਗੇ ਤੇ ਤੁਸੀਂ ਵਲੌਗ 'ਚ ਬਣੇ ਰਹੋ ਤੇ ਆਪਾਂ ਦਰਸ਼ਨ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ।
ਉਰੇ ਆਪਣੇ 10ਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਹ ਦਰਖਤ 17 ਪੋਹ 1704 ਈਸਵੀ ਨੂੰ ਇਹ ਦਰਖਤ ਨੂੰ ਫਲਾਹੀ ਦੇ ਦਰਖਤ ਦੇ ਨਾਲ ਜਾਣਿਆ ਜਾਂਦਾ ਹੈ। ਇਹ ਸਾਡੇ ਲੁਧਿਆਣੇ ਜ਼ਿਲ੍ਹੇ ਵਿੱਚ ਫਲਾਹੀ ਸਾਹਿਬ ਗੁਰਦੁਆਰਾ ਦੇ ਹਿਸਾਬ ਨਾਲ ਜਾਣਿਆ ਜਾਂਦਾ ਗੁਰਦੁਆਰਾ ਸਾਹਿਬ, ਉੱਥੇ ਇਹ ਦਰਖਤ ਹੈ।
ਲੰਗਰ ਹਾਲ ਪਹੁੰਚ ਗਏ, ਪ੍ਰਸ਼ਾਦਾ ਛਕੀਏ ਹੁਣ। ਹਾਂਜੀ, ਆਪਾਂ ਦਰਸ਼ਨ ਕਰ ਲਏ ਗੁਰੂ ਘਰ ਦੇ ਤੇ ਜਿਵੇਂ ਕਿ ਤੁਹਾਨੂੰ ਦਿਖਾਇਆ ਫਲਾਹੀ ਸਾਹਿਬ 10ਵੇਂ ਪਾਤਸ਼ਾਹ ਜੀ ਆਏ ਹੋਏ ਆ ਗੁਰੂ ਗੋਬਿੰਦ ਸਿੰਘ ਜੀ। ਤੇ ਬਾਕੀ ਹੁਣ ਚੱਲੇ ਆਪਾਂ ਆਲਮਗੀਰ ਸਾਹਿਬ ਤੇ ਇੱਧਰਲਾ ਨਹਿਰ ਦਾ ਮਾਹੌਲ ਆ ਜਿਹੜੀ ਨਾਲ ਜਾਂਦੀ ਆ ਤੇ ਉੱਥੇ ਸਾਹਮਣੇ ਬੱਤਖਾਂ ਵੀ ਨੇ ਤੇ ਗੱਡੀ 'ਚ ਬੈਠੇ ਆ। ਕਹਿੰਦਾ ਮੇਰੇ ਬੂਟ ਪਾਏ ਹੋਏ ਨੇ, ਹੁਣ ਉਤਾਰ ਹੀ ਹੋਏ ਨੇ, ਉਹਨੇ ਕਹਿੰਦਾ ਨੰਗੇ ਪੈਰੀ ਆਉਂਗਾ ਤੇ ਲਿਬੜ ਜਾਣੇ ਨੇ। ਤੇ ਬਾਕੀ ਹੁਣ ਚੱਲਦੇ ਆ, ਜਿਹੜਾ ਇੱਧਰ ਆਊਗਾ ਸਾਰਿਆਂ ਨੂੰ ਪਤਾ ਹੋਊਗਾ ਕੈਂਟ ਦੇ ਪਕੌੜੇ ਇੱਥੇ ਬੜੇ ਫੇਮਸ ਆ ਤੇ ਕੈਂਟ ਵਾਲੇ ਆਹੀ ਨਹਿਰ ਦੇ ਪੈਂਦੇ ਉਹ ਪਰਲੇ ਰੋਡ ਤੇ, ਤੇ ਇੱਧਰ ਨਾਲ ਦੇ ਰੋਡ ਤੇ ਫਲਾਹੀ ਸਾਹਿਬ ਗੁਰਦੁਆਰਾ। ਤੇ ਹੁਣ ਆਪਾਂ ਚੱਲਦੇ ਆ ਆਲਮਗੀਰ ਸਾਹਿਬ ਤੇ ਤੁਸੀਂ ਬਣੇ ਰਹੋ ਵਲੌਗ 'ਚ। ਲੋ ਜੀ, ਗੁਰਦੁਆਰਾ ਆਲਮਗੀਰ ਸਾਹਿਬ ਦੀ ਪਾਰਕਿੰਗ 'ਚ ਆ ਗਏ, ਹੁਣ ਚੱਲਦੇ ਆ ਗੁਰਦੁਆਰਾ ਸਾਹਿਬ ਨੂੰ ਇੱਧਰੋਂ।
ਇਹ ਜੀ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਸਾਡੇ ਲੁਧਿਆਣੇ ਜ਼ਿਲ੍ਹੇ ਵਿੱਚ। ਇਸ ਪਾਵਨ ਸਥਾਨ ਤੋਂ ਭਾਈ ਨੰਗਈਆ ਜੀ ਨੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜਾ ਭੇਟ ਕੀਤਾ ਸੀ, ਜਿਹੜਾ ਤੁਹਾਨੂੰ ਅਸੀਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦਿਖਾਇਆ ਸੀ ਨਾ, ਉੱਥੇ ਫਲਾਹੀ ਸਾਹਿਬ ਗੁਰਦੁਆਰਾ, ਉੱਥੇ ਜਿਹੜਾ ਬੰਨ੍ਹਿਆ ਹੋਇਆ ਸੀ ਘੋੜਾ, ਉਹ ਵਾਲਾ।
ਰਾਖ ਰਾਖ।
ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਪਵਿੱਤਰ ਜਲ ਪ੍ਰਗਟ ਕੀਤਾ ਸੀ।
ਹੁਣ ਆਲਮਗੀਰ ਸਾਹਿਬ ਆਇਆ, ਕਿਉਂ ਨਾ ਇੱਥੇ ਗੇੜਾ ਲੈ ਕੇ ਚੱਲੀਏ। ਬਣੀ ਵੀ ਹੋਈ ਐ ਇੰਨੀ ਸੋਹਣੀ ਸਿਟੀ। ਇੱਥੇ ਵੀ ਸਾਰੀ ਆਊਟਲੈਟ ਆ ਨਾ।
ਹਾਂ, ਸੋਹਣਾ ਵਾ ਜੀ, ਸਿਟੀ ਸੋਹਣੀ ਬਣੀ ਹੈ, ਨਿਊ ਸਿਟੀ ਬਣੀ ਆ ਇਹ।
ਉਹ ਰੈੱਡ ਰੈੱਡ ਟੇਪ। ਹੋ ਗਿਆ ਕਿੰਨਾ ਟਾਈਮ ਬੜਾ।
ਯੂਮਾ ਆਊਟਲੈਟ ਸਟੋਰ।
ਚੱਲੀਏ ਬਸ, ਘੁੰਮ ਲਏ ਘੁੰਮ ਲਏ,
ਇਹ ਤਾਂ ਵਿੱਚੋਂ ਗੇੜਾ ਹੀ ਕੱਢਣਾ ਸੀ ਆਪਾਂ ਕਿਹੜਾ।
ਹੁਣ ਚੱਲਦੇ ਆ। ਰਸ਼ ਪੂਰਾ ਪਿਆ ਹੈ ਨਾ ਰੋਡ ਤੇ।
ਹੂੰ।
ਘਰਦਿਆਂ ਨੇ ਨਾਰੀਅਲ ਕਿਹਾ ਸੀ, ਬਾਈ ਨੇ ਮਿੰਟ ਮਾਰਿਆ ਕੱਟਣ ਲਈ। ਉਹ ਹਜੇ ਵੀ ਵਿੱਚ ਹੀ ਬੈਠਾ, ਇਹ ਨਹੀਂ ਬਾਹਰ ਨਿਕਲਦੇ। ਹੁਣ ਚੱਲਦੇ ਆ, ਬਸ ਨਾਰੀਅਲ ਲੈ ਲਈਏ। ਓਕੇ ਬਾਏ, ਮਿਲਦੇ ਆ। ਠੀਕ ਆ, ਚੱਲ ਚੱਲ ਤੂੰ ਜੀ। ਫਾਈਨਲੀ ਆਪਾਂ ਘਰੇ ਪਹੁੰਚ ਗਏ ਤੇ ਫਰੈਂਡ ਵੀ ਚਲੀ ਗਿਆ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਵਧੀਆ ਵਧੀਆ ਵਲੌਗ ਹੁਣ ਬਣਾਵਾਂਗੇ ਤੇ ਬਾਕੀ ਸਰੀਰ ਪ੍ਰੋਪਰ ਸੈੱਟ ਹੋ ਜੇ ਤੇ ਫਿਰ ਕੰਟੈਂਟ ਆਪਾਂ ਕੱਢਦੇ ਰਵਾਂਗੇ। ਤੇ ਮਿਲਦੇ ਹਾਂ ਆਪਾਂ ਹੁਣ ਕਿਸੇ ਨੈਕਸਟ ਵਲੌਗ 'ਚ।